ਟਰੈਵਲ ਏਜੰਟਾਂ ਵੱਲੋਂ ਭੋਲੇ ਭਾਲੇ ਲੋਕਾਂ ਦੇ ਨਾਲ ਠੱਗੀਆਂ ਮਾਰਨ ਦਾ ਸਿਲਸਿਲਾ ਜਿਹੜਾ ਰੁਕਣ ਦਾ ਨਾਮ ਨਹੀਂ ਲੈ ਰਿਹਾ ਤੇ ਅਜਿਹਾ ਹੀ ਇੱਕ ਹੋਰ ਮਾਮਲਾ ਕੁਝ ਦਿਨ ਪਹਿਲਾਂ ਸੰਗਰੂਰ ਜ਼ਿਲ੍ਹੇ ਤੋਂ ਸਾਹਮਣੇ ਆਇਆ ਹੈ, ਜਿੱਥੇ ਨੌਜਵਾਨ ਨੂੰ ਅਮਰੀਕਾ ਭੇਜਣ ਦੇ ਨਾਂ ਦੇ ਉੱਤੇ ਇੱਕ ਟਰੈਵਲ ਏਜੰਟ ਨੇ ਕਰੀਬ 25 ਲੱਖ ਰੁਪਏ ਦੀ ਠੱਗੀ ਮਾਰ ਲਈ ਹੈ ਤੇ ਇਸ ਤੋਂ ਬਾਅਦ ਪਰਚਾ ਦਰਜ ਹੋਣ ਮਗਰੋਂ ਵੀ ਕੋਈ ਹੱਲ ਜਦੋਂ ਨਾ ਹੋਇਆ ਤਾਂ ਪੀੜਤ ਲੜਕੇ ਦੀ ਮਾਂ ਹੈ ਜਿਹੜੀ ਕਿਰਨਜੀਤ ਕੌਰ, ਉਹ ਜ਼ਹਿਰੀਲੀ ਦਵਾਈ ਦੀਆਂ ਸ਼ੀਸ਼ੀਆਂ ਆਪਣੇ ਨਾਲ ਲੈ ਕੇ ਪਾਣੀ ਵਾਲੀ ਟੈਂਕੀ ਤੇ ਚੜ ਗਈ। ਸੋ ਪੀੜਤ ਮਾਂ ਕਿਰਨਜੀਤ ਕੌਰ ਨੇ ਦੱਸਿਆ ਕਿ ਇੱਕ ਏਜੰਟ ਵੱਲੋਂ ਉਸਦੇ ਲੜਕੇ ਗਗਨਦੀਪ ਸਿੰਘ ਨੂੰ ਅਮਰੀਕਾ ਭੇਜਣ ਬਦਲੇ ਕਰੀਬ 42 ਲੱਖ ਰੁਪਏ ਦੇ ਵਿੱਚ ਸਾਡੇ ਨਾਲ ਗੱਲ ਤੈਅ ਕੀਤੀ ਸੀ, ਜਿਸ ਨੂੰ ਅਸੀਂ ਕਰੀਬ 23 ਲੱਖ ਰੁਪਏ ਬੈਂਕ ਖਾਤੇ ਰਾਹੀਂ ਕਰੀਬ 1.5-2 ਲੱਖ ਰੁਪਏ ਨਗਦ ਅਤੇ 1 ਲੱਖ ਰੁਪਏ ਦੇ ਡਾਲਰ ਆ ਜਿਹੜੇ ਦੇ ਚੁੱਕੇ ਆ, ਪਰ ਇਸ ਦੇ ਬਾਵਜੂਦ ਵੀ ਏਜੰਟ ਨੇ ਮੇਰਾ ਲੜਕਾ ਅਮਰੀਕਾ ਨਹੀਂ ਭੇਜਿਆ, ਜਿਸ ਤੋਂ ਤੰਗ ਆਈ ਇਸ ਮਾਂ ਨੇ ਪਾਣੀ ਵਾਲੀ ਟੈਂਕੀ ਤੇ ਚੜ੍ਹ ਕੇ ਹੁਣ ਇਨਸਾਫ ਦੀ ਮੰਗ ਕੀਤੀ ਹੈ। ਸੋ ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਆਪਣੇ ਨਾਲ ਹੋਈ ਠੱਗੀ ਬਾਰੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਟੈਂਕੀ ਤੇ ਚੜੀ ਹੋਈ ਹੈ।
ਕਿਰਨਜੀਤ ਕੌਰ ਦਾ ਬੇਟਾ ਗਾ ਗਗਨਦੀਪ ਸਿੰਘ, ਉਹਨੂੰ ਵਿਦੇਸ਼ ਭੇਜਣ ਦੇ ਲਾਲਚ ਦੇ ਵਿੱਚ ਫਸਲਾ ਕੇ ਇਸ ਪਿੰਡ ਦਾ ਰਹਿਣ ਵਾਲਾ ਮਨਦੀਪ ਸਿੰਘ ਦਿਓਲ ਪੁੱਤਰ ਜਸਵੰਤ ਸਿੰਘ ਏਜੰਟੀ ਦੇ ਨਾਮ ਤੇ 25 ਲੱਖ ਰੁਪਏ ਦੀ ਇੱਕ ਨੰਬਰ 'ਚ ਠੱਗੀ ਆ, ਜਿਹੜੇ ਸਾਡੇ ਕੋਲੇ ਸਾਰੇ ਪ੍ਰੂਫ ਨੇ। ਇੱਕ ਨੰਬਰ ਦੇ ਵਿੱਚ ਠੱਗੀ ਆ, ਸਾਰੀਆਂ ਸਟੇਟਮੈਂਟਾਂ ਨੇ। ਇਹ ਬੜੇ ਯਤਨ ਕੀਤੇ, ਇੱਕ ਪੰਜਾਬ ਸਰਕਾਰ ਦੇ ਵਿੱਚ ਹੈਸੀਅਤ ਰੱਖਣ ਵਾਲੇ ਪੰਨੂ ਨਾਮ ਦੇ ਵਿਅਕਤੀ, ਸ੍ਰੀ ਪੰਨੂ ਨਾਮ ਦੇ ਵਿਅਕਤੀ ਨੇ ਉਹਨਾਂ ਤੱਕ ਪਹੁੰਚ ਕੀਤੀ, ਪਰ ਸਭ ਕੁਝ ਫੇਲ ਹੋ ਗਿਆ। ਕੱਲ ਇਹ ਸਵੇਰੇ ਲਗਭਗ 5:30 ਤੋਂ 6 ਵਜੇ ਦੇ ਕਰੀਬ ਅੰਮ੍ਰਿਤ ਵੇਲੇ ਇਹ ਟੈਂਕੀ ਤੇ ਚੜ ਗਿਆ। 30 ਘੰਟੇ ਬੀਤ ਚੁੱਕੇ ਨੇ। ਪੁਲਿਸ ਪ੍ਰਸ਼ਾਸਨ ਨੇ ਸਾਡੀ ਸਿਰਫ ਇੱਥੋਂ ਤੱਕ ਸਾਰ ਲਈ ਆ ਕਿ ਰਾਤੀ 7 ਕੁ ਵਜੇ ਆਏ ਨੇਗੇ ਓਂਕਾਰ ਸਿੰਘ, ਪੁਲਿਸ ਚੌਂਕੀ ਰਣੀਕੇ ਦੇ ਇੰਚਾਰਜ। ਪਹਿਲਾਂ SHO Karamjit Singh ਸਦਰ ਧੂਰੀ ਆਏ ਸੀ, ਉਹ ਆਪਣਾ ਕੁਝ ਗੱਲਾਂ ਬਾਤਾਂ ਕਰਕੇ ਚਲੇ ਗਏ। 12 ਲੱਖ ਰੁਪਏ ਕੱਲ ਸਾਨੂੰ ਇਹ ਦੇ ਰਹੇ ਸੀ ਕਿ 25 ਲੱਖ ਦਾ ਮਾਮਲਾ 12 ਲੱਖ ਚ ਰਫਾ ਦਫਾ ਕਰ ਦਿਓ, ਅਸੀਂ ਮਨਾ ਕਰ ਦਿੱਤਾ। ਸਾਡੀ ਮੰਗ ਹੈ ਕਿ 25 ਲੱਖ ਦਾ 25 ਲੱਖ ਸਾਨੂੰ ਦਿੱਤਾ ਜਾਵੇ, ਵਾਪਸ ਕੀਤਾ ਜਾਵੇ ਇਸ ਪੀੜਤ ਪਰਿਵਾਰ ਨੂੰ। ਜੇਕਰ ਇਸ ਪੀੜਤ ਪਰਿਵਾਰ ਨੂੰ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਅਸੀਂ ਭਾਰਤੀ ਕਿਸਾਨ ਯੂਨੀਅਨ ਦੇ ਸਾਡੇ ਸਿੱਧੂਪੁਰ ਦੇ ਆਗੂ ਨੇ, ਸ਼ਹੀਦ ਭਗਤ ਸਿੰਘ ਦੇ ਕਲੱਬ ਦੇ ਸਾਡੇ ਆਗੂ ਨੇਗੇ ਜਿਹੜੇ ਗੁਰਮ ਪਿੰਡ ਤੋਂ ਨੇ, ਸਾਰੇ ਇਲਾਕੇ ਦੇ ਲੋਕ ਨੇ ਜਿਹੜੇ ਇੱਥੇ ਆਏ ਹੋਏ ਨੇ, ਬੀਬੀਆਂ ਆਈਆਂ ਹੋਈਆਂ ਨੇ। ਜਦੋਂ ਤੱਕ ਇਹ ਇਨਸਾਫ ਨਹੀਂ ਮਿਲਦਾ, ਇਹ ਮੋਰਚਾ ਜਿਉਂਦਾ ਤਿਉਂ ਰਹੂ। ਅਦਰਵਾਈਜ਼ ਬੀਬੀ ਕਿਰਨਜੀਤ ਕੌਰ ਜਿਹੜੀ ਆਪਣੇ ਬੱਚੇ ਲਈ ਇਨਸਾਫ ਮੰਗਦੀ ਆ, 11-12 ਕਨਾਲ ਵੇਚ ਕੇ ਪੈਲੀ ਸਭ ਕੁਝ ਵੇਚ ਕੇ ਘਰੋਂ ਬੇਘਰ ਹੋ ਗਈ ਆ, ਉਹਦੀ ਕੋਈ ਜਾਨ ਨੂੰ ਨੁਕਸਾਨ ਹੁੰਦਾ ਤਾਂ ਇਹਦਾ ਸਿੱਧਾ ਤੇ ਸਿੱਧਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ, ਪੰਜਾਬ ਸਰਕਾਰ ਅਤੇ ਇਸ ਦਰਖਾਸਤ ਦੇ ਵਿੱਚ ਸ਼ਾਮਲ ਸਾਰੇ ਇਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਨਾਮ ਦਰਜ ਨੇ।
ਮਾਮਲਾ ਇਹ ਹੈ ਜੀ, ਇੱਥੋਂ ਦਾ ਜਿਹੜਾ ਏਜੰਟ ਆ ਮਨਦੀਪ ਸਿੰਘ ਦਿਓਲ ਤੇ ਉਹਦਾ ਚਾਚਾ ਪੱਪਾ, ਇਹਨਾਂ ਨੇ ਜੀ ਬਾਹਰ ਭੇਜਣ ਦੇ ਉਹ 'ਚ ਲਾਲਚ 'ਚ ਮੈਨੂੰ 25 ਲੱਖ ਰੁਪਇਆ ਲੈ ਲਿਆ ਮੇਰੇ ਤੋਂ। ਤੇ ਜਿਹੜੇ ਆਪਾਂ ਇੱਕ ਨੰਬਰ 'ਚ ਪੈਸੇ ਪਾਏ ਨੇਗੇ ਇਹਨਾਂ ਦੇ ਬੈਂਕ ਅਕਾਊਂਟਾਂ 'ਚ, ਤੇ ਜੀ ਨਾ ਮੈਨੂੰ ਬਾਹਰ ਭੇਜਿਆ, ਇੱਥੋਂ ਵੀਅਤਨਾਮ ਤੋਂ ਮੋੜ ਲਿਆ ਵਾਪਸ। ਜਿਹੜਾ ਮੈਂ ਵੀਜ਼ਾ ਅਪਲਾਈ ਕੀਤਾ ਸੀ, ਅਮਰੀਕਾ ਲਈ ਕੀਤਾ ਸੀ, ਟੂਰਿਸਟ ਵੀਜ਼ਾ, ਵਿਜ਼ਟਰ ਵੀਜ਼ਾ, ਤੇ ਮੈਨੂੰ ਹੁਣ ਭੇਜਿਆ ਨਹੀਂ ਇਹਨਾਂ ਨੇ। ਤੇ ਉਹਦੇ ਵਿੱਚੋਂ ਇੱਕ ਵੀ ਰੁਪਈਆ ਮੇਰਾ ਹਜੇ ਤੱਕ ਇਹਨਾਂ ਨੇ ਵਾਪਸ ਨਹੀਂ ਕੀਤਾ ਜੀ, ਤੇ ਨਾ ਕੋਈ ਪੁਲਿਸ ਕਾਰਵਾਈ ਕਰ ਰਹੀ ਹੈ ਜੀ। ਤੇ ਉਹਦੇ ਚੱਕਰ 'ਚ ਹੁਣ ਮੰਮੀ ਮੇਰੀ ਟੈਂਕੀ ਤੇ ਨੇ, 30 ਘੰਟੇ ਹੋ ਗਏ ਜੀ, ਨਾ ਕੋਈ ਪੁਲਿਸ ਵਾਲਾ ਆਇਆ ਇੱਥੇ, ਨਾ ਕੋਈ ਹੋਰ ਆਇਆ ਜੀ।
ਅਗਲਾ ਸੰਘਰਸ਼ ਕੀ ਹੋਊਗਾ ਤੁਹਾਡਾ?
ਫਿਰ ਜੀ ਅਸੀਂ ਹੋਰ ਇਹਦੂ ਕਿਹੜਾ ਕਰਾਂਗੇ।
ਕੀ ਮੰਗ ਕੀ ਕਰਦੇ ਹੋ?
ਮੰਗ।